ਵੀਰ ਭਾਨਾ ਸਿੱਧੂ ਦੇ ਹੱਕ ਵਿੱਚ ਪਹੁੰਚੇ ਹੋ। ਇਹ ਜ਼ਾਲਮ ਸਰਕਾਰਾਂ ਜਿਹੜੀਆਂ ਕਦੇ ਵੀ ਹੱਕ ਸੱਚ ਨੂੰ ਉੱਠਣ ਨਹੀਂ ਦਿੰਦੀਆਂ, ਲੰਬੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ। ਭਾਨੇ ਸਿੱਧੂ ਬਾਰੇ ਤੁਸੀਂ ਵੱਖ-ਵੱਖ ਬੁਲਾਰਿਆਂ ਤੋਂ ਸੁਣ ਲਿਆ ਕੀ ਉਹਦੀਆਂ ਪ੍ਰਾਪਤੀਆਂ ਨੇ ਸਮਾਜ ਨੂੰ, ਪਰ ਮੈਂ ਦੱਸਣਾ ਚਾਹੁੰਦਾ ਇਹ ਸਰਕਾਰ ਨੂੰ ਇਹ ਵਾਰਸ ਨੇ ਹਰੀ ਸਿੰਘ ਨਲੂਏ ਦੇ, ਜਿਹਨੇ ਅਫਗਾਨ ਵਿੱਚ ਧਾਕ ਜਮਾਈ ਹੈ। ਜਿਹੜੀਆਂ ਅਫਗਾਨਾਂ ਦੀਆਂ ਬੱਚੀਆਂ ਆਪਣੇ ਬੱਚਿਆਂ ਨੂੰ ਸਵਾਉਂਦੀਆਂ ਰਹੀਆਂ ਨੇ, ਕੀ ਕਹਿ ਕੇ? ਚੁੱਪ ਸਹਿ ਹਰੀਆ ਰਾਗ ਲੈ ਵੇ ਪੁੱਤ, ਚੁੱਪ ਕਰਕੇ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ। ਇਹ ਵਾਰਸ ਨੇ ਉਹਨਾਂ ਦੇ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਖੜੇ ਕਰੇ ਸੀ।
ਸੌਰੀ, ਮਾਫ ਕਰਿਓ, ਰੋਕਣਾ ਪਿਆ। ਇਹ ਜਗ੍ਹਾ ਬੀਬੀਆਂ ਵਾਸਤੇ ਹੈ ਜੀ। ਬਾਈ ਸਾਰੇ ਵੀਰ ਉਧਰਲੇ ਪਾਸੇ ਪਿੱਛੇ ਬੀਬੀਆਂ ਮਗਰ ਖੜੀਆਂ ਨੇ, ਆਹ ਨਾ ਕੰਮ ਕਰੋ ਵੀਰੇ। ਇਧਰੋਂ ਸਾਰੇ ਆਪਾਂ ਇਧਰ ਆਓ, ਇੱਥੋਂ ਪਿੱਛੇ ਹੋ ਜਾਈਏ। ਹਾਂਜੀ, ਆ ਜਥੇਬੰਦੀ ਵਾਲੇ ਜਿਹੜੇ ਵੀ ਵੀਰ ਨੇ ਡਕੌਂਦਾ ਦੇ ਨੇ। ਹਾਂਜੀ ਬਾਈ, ਆ ਜੀ ਬਾਈ ਦੁਬਾਰਾ। ਹੈਲੋ ਬਾਈ ਜੀ, ਪਿੱਛੇ ਤੱਕ ਆਵਾਜ਼ ਆ ਰਹੀ ਹੈ ਮੇਰੀ ਸਾਰਿਆਂ ਨੂੰ? ਦੱਸਿਓ ਬਾਈ। ਮਗਰਲੇ ਉਹ ਜਿਹੜੇ ਚਾਹ ਵਾਲੇ ਕੋਲ ਖੜੇ ਨੇ, ਦੂਰ ਤੱਕ ਆਉਂਦੀ ਹੈ ਆਵਾਜ਼? ਸਾਫ਼ ਹੈ, ਕੋਈ ਦਿੱਕਤ ਤਾਂ ਨਹੀਂ ਜੀ ਬਾਈ?
ਗੱਲ ਕਰਦੇ ਸੀ ਇਹ ਵਾਰਸ ਨੇ ਉਹਨਾਂ ਦੇ ਭਗਵੰਤਿਆ, ਉਹ ਜਿਹੜੇ ਕਦੇ ਅਹਿਮਦ ਸ਼ਾਹ ਅਬਦਾਲੀ ਨੇ ਆ ਕੇ ਕਿਹਾ ਸੀ, ਉਸ ਵੱਡੇ ਘੱਲੂਘਾਰੇ ਵਿੱਚ ਪੰਜਾਹ ਹਜ਼ਾਰ ਸਿੱਖ ਕਤਲੇਆਮ ਕਰਨ ਤੋਂ ਬਾਅਦ ਆ ਕੇ ਬਰਨਾਲੇ ਦੀ ਧਰਤੀ ਤੇ ਬਾਬਾ ਆਲਾ ਸਿੰਘ ਨੂੰ ਕਹਿਣ ਲੱਗਿਆ, ਉਹ ਬਾਬਾ ਆਲਾ ਸਿੰਘ, ਇਹ ਸਿੱਖਾਂ ਨਾਲ ਮੇਰੀ ਸੰਧੀ ਕਰਵਾ ਦੇ, ਮੈਂ ਨਹੀਂ ਲੜ ਸਕਦਾ। ਕੀ ਕਿਹਾ? ਸੰਧੀ ਕਰਕੇ ਨਾਨੂ ਗਰੇਵਾਲ ਭੇਜਿਆ ਸਿੱਖਾਂ ਕੋਲ, ਇੱਕ ਚਿੱਠੀ ਦਿੱਤੀ। ਕੀ ਲਿਖਿਆ ਚਿੱਠੀ 'ਚ? ਚਿੱਠੀ 'ਚ ਲਿਖਿਆ, ਮੈਂ ਤੁਹਾਡਾ ਹੋਰ ਕਤਲੇਆਮ ਨਹੀਂ ਕਰਨਾ ਚਾਹੁੰਦਾ, ਮੈਂ ਤੁਹਾਡੇ ਨਾਲ ਸੰਧੀ ਕਰਨਾ ਚਾਹੁੰਦਾ। ਤੁਸੀਂ ਇਸ ਖਿੱਤੇ ਤੇ ਰਾਜ ਕਰ ਸਕਦੇ ਹੋ, ਪਰ ਰਾਜ ਕਿਵੇਂ ਕਰਨਾ? ਤੁਸੀਂ ਮੇਰੀਆਂ ਫੌਜਾਂ ਲਈ ਕੁਝ ਰਸਤਾ ਦੇ ਦਿਓ, ਮੇਰੇ ਸੈਨਾ ਲਈ ਕੁਝ ਚੌਲ ਦੇ ਦਿਓ, ਕੁਝ ਮੂੰਗੀ ਦੇ ਦਿਓ, ਕੁਝ ਛੋਲੇ ਦੇ ਦਿਓ। ਜਦੋਂ ਸਿੱਖਾਂ ਨੇ ਚਿੱਠੀ ਪੜ੍ਹੀ, ਨਾਨੂ ਗਰੇਵਾਲ ਨੂੰ ਕੀ ਕਿਹਾ? ਕਹਿੰਦੇ ਸਾਡੇ ਵੱਲੋਂ ਜਾ ਕੇ ਕਹਿ ਦੇਣਾ, ਜਾ ਕੇ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ, ਜਾ ਕੇ ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ। ਸ਼ਾਹ ਨਜ਼ਰਾਨੇ ਸਾਤੋਂ ਭਾਲਦਾ, ਇਹ ਉਹ ਈਨ ਬਣਾ ਕੇ ਸ਼ੇਰ ਨਾ ਜਿਉਂਦੇ ਸੀਤਲਾ, ਨੱਕ ਨੱਥ ਪਵਾ ਕੇ, ਇਹ ਨੱਕਾਂ ਵਿੱਚ ਨੱਥ ਪਵਾ ਕੇ ਜਾਣ ਵਾਲੇ ਸ਼ੇਰ ਨਹੀਂ, ਇਹ ਪੰਜਾਬ ਦੇ ਉਹ ਸ਼ੇਰ ਨੇ, ਆਪਣੀਆਂ ਜਿੰਦੜੀਆਂ ਦਾ ਲੇਖੇ ਲਾ ਦੇਣਗੇ ਪਰ ਈਨ ਨਹੀਂ ਕਬੂਲ ਕਰੇਗੇ। ਇਸੇ ਤਰ੍ਹਾਂ ਭਾਨੇ ਵੀਰ ਨੇ ਈਨ ਨਹੀਂ ਕਬੂਲ ਕਰੀ, ਕੁੱਟਿਆ, ਮਾਰਿਆ, ਤਸ਼ੱਦਦ ਕੀਤਾ, ਪਰ ਅਦਾਲਤ ਦੇ ਬਾਹਰ ਫੇਰ ਕਹਿੰਦਾ ਸੁੱਖ ਬਾਈ ਨੂੰ, ਕਹਿੰਦਾ ਨਹੀਂ ਦਬਦਾ। ਓਏ ਵਾਰਸ ਅਜੇ ਤਾਂ ਇੱਕ ਭਾਨਾ ਦੇਖਿਆ, ਪਤਾ ਨਹੀਂ ਕਿੰਨੇ ਕੁ ਭਾਨਿਆਂ ਨੇ ਹੋਰ ਉੱਠਣਾ। ਭਾਨੇ ਦੇ ਹੱਕ ਵਿੱਚ ਦੋ ਨਾਰੇ ਲਾਉਣੇ ਨੇ, ਆਵਾਜ਼ ਉੱਚੀ ਆਵੇ। ਭਾਨਾ ਬਾਈ ਜਿੰਦਾਬਾਦ, ਭਾਨਾ ਬਾਈ ਜਿੰਦਾਬਾਦ। ਇੱਕ ਜੈਕਾਰਾ ਉੱਚੀ ਆਵਾਜ਼ 'ਚ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅਗਲਾ ਬੁਲਾਰਾ ਮੈਂ ਲੈ ਕੇ ਆਉਂਗਾ। ਉਹ ਦੇਖੋ ਸਾਰੇ ਵੀਰ ਖੜੇ ਨੇ ਯਾਰ, ਆਹ ਕੀ ਗੱਲ ਹੈ ਯਾਰ, ਬੇਨਤੀ ਮੰਨਦੇ ਕਿਉਂ ਨਹੀਂ ਬਾਈ? ਆਹ ਦੇਖੋ ਹੱਥ ਬੰਨੇ ਯਾਰ। ਬਾਈ ਆਓ ਯਾਰ, ਏਦਾਂ ਥੋੜੀ ਸਵਾਦ ਆਉਂਦਾ ਯਾਰ। ਬਾਰ ਬਾਰ ਮੈਨੂੰ ਆ ਕੇ ਇਹੀ ਚੀਜ਼ ਮੈਂ ਰਿਪੀਟ ਕਰ ਰਿਹਾ, ਚੰਗਾ ਲੱਗ ਰਿਹਾ? ਬਾਰ ਬਾਰ ਮੈਨੂੰ ਸੁਣੇਹੇ ਆਉਂਦੇ, ਬੰਦੇ ਬਿਠਾਓ, ਬੰਦੇ ਬਿਠਾਓ ਯਾਰ। ਸਾਡੇ ਵਿਚਕਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਪਹੁੰਚੇ ਨੇ, ਜੀਓ ਆਇਆਂ ਕਹਿੰਦੇ ਜੀ ਉਹਨਾਂ ਨੂੰ ਵੀ। ਤੇ ਸੁਖਦੇਵ ਸਿੰਘ, ਦੋ ਮਿੰਟ ਦੇ ਲਈ ਸੁਖਦੇਵ ਸਿੰਘ ਜੀ ਆਉਣਗੇ। ਬੁਲਾਰੇ ਸਮੇਂ ਦਾ ਖਿਆਲ ਰੱਖੋ ਤੇ ਇਸ ਪਾਸੋਂ ਸਟੇਜ ਤੇ ਕਿਰਪਾ ਕਰਕੇ ਕੋਈ ਐਂਟਰ ਨਾ ਕਰੇ। ਗੋਪੀ, ਸਾਡੇ ਮੁੰਡੇ ਰੱਸੀ ਬੰਨ੍ਹ ਦਿਓ, ਆਹ ਜਗ੍ਹਾ ਬੀਬੀਆਂ ਲਈ ਖਾਲੀ ਹੈ। ਬਾਈ ਬਹਿ ਜਾਓ, ਬਹਿ ਜਾਓ ਸਾਰੇ। ਹਾਂਜੀ, ਸੁਖਦੇਵ ਸਿੰਘ।
ਜਿਹੜਾ ਬੁਲਾਰਾ ਬੋਲਦਾ ਬਈ ਉਹ ਥੱਲੇ ਚਲਾ ਗਿਆ। ਜਿਹੜਾ ਬੁਲਾਰਾ ਬੋਲਦਾ ਥੱਲੇ ਵਗ ਜਾ ਕਰੇ, ਸਟੇਜ 'ਤੇ ਨਾ ਬੈਠਿਆ ਕਰੇ। ਜਿਵੇਂ ਜਿਉਂਦਿਆਂ ਨੂੰ ਕਾਹਨੂੰ ਮਾਰਦਾ ਵੇ, ਜੇਕਰ ਮੋਏ ਹੋਇਆਂ ਨੂੰ ਨੀ ਬਚਾਉਣ ਜੋਗਾ। ਦਾਤੇ ਆਏ ਬਖੀਰ ਨੂੰ ਝਿੜਕੀਏ ਨਾ ਮਨਾ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਵਧੀਆ ਕਾਹਤੋਂ ਖੱਟਦੇ ਓਏ ਮਨਾ, ਜੇਕਰ ਨੇਕੀ ਨਹੀਂ ਕਮਾਉਣ ਜੋਗਾ। ਘਾਸ ਫੂਸ ਨਾਲ ਰੁਕਣਾ ਪਾਣੀ ਨੀ ਕੇ ਸਿੰਘਾ ਮੇਰਿਆਂ ਦਾ। ਮਨਾ ਟੁਕਣਾ ਵਿੱਚ ਤੂਫਾਨਾਂ ਬੇੜਾ ਪਾਪਾਂ ਤੇਰਿਆਂ ਦਾ। ਕਹਿਣਾ ਸੱਠ ਸਾਲ ਹੋ ਗਏ ਉੱਤੇ ਪੈਂਦੇ ਰੋੜਾਂ ਦੇ। ਮਨਾ ਲੱਗ ਗਿਆ ਵਿੱਚੋਂ ਸੱਤ ਜੋੜਾਂ ਦੇ ਮੌਨਾ ਲੱਗ ਕੱਢੇ, ਜਦ ਮੌਤ ਬਿਗਲ ਵੱਜਿਆ, ਚਾਰੀ ਭਰੇ ਖਜ਼ਾਨੇ ਛੱਡੇ। ਜਦ ਮੌਤ ਬਿਗਲ ਵੱਜਿਆ, ਚਾਰੀ ਭਰੇ ਖਜ਼ਾਨੇ ਛੱਡੇ। ਬੁੱਢੀ ਖਜ਼ਾਨਾ ਮਾਨਾ ਸਮਾਨ ਵਿੱਚ ਕਰੀ ਰਹਿਣੀ, ਜਿੰਦ ਨਹੀਂ ਕੀਮਰੀ ਫੜੀ ਰਹਿਣੀ। ਇਹ ਜ਼ਿੰਦਗੀ ਦਾ ਕੀ ਭਰੋਸਾ ਏ, ਜਿਵੇਂ ਪਾਣੀ ਦੇ ਵਿੱਚ ਪਤਾਸਾ ਏ। ਇਹ ਚੱਕ ਲਵੇ ਚੱਕ ਲੋ ਹੋਊਗੀ ਕਦੀ ਗਿਆ ਮਾਨਾ ਪਾਰ ਹੋਏ ਬਜ਼ੁਰਗ।
ਵਾਹ ਜੀ ਵਾਹ ਜੀ, ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਬਾਪੂ ਜੀ, ਧੰਨਵਾਦ। ਬਾਈ ਜੀ, ਬੁਲਾਰੇ ਸਾਡੇ ਕੋਲੇ ਮੁੱਖ ਬੁਲਾਰੇ ਜਿਹੜੇ ਪੁੱਜਣੇ ਸ਼ੁਰੂ ਹੋ ਗਏ ਆ। ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਤਾਂ ਇਸ ਪਾਸੇ ਆ ਉਹ ਬਾਪੂ ਜੀ ਖੜੇ ਨੇ ਡਕੌਂਦਾ ਜਥੇਬੰਦੀ ਤੋਂ, ਇਹ ਸਿਰਫ ਬੁੜੀਆਂ ਲਈ ਜਗ੍ਹਾ, ਲੇਡੀਜ਼ ਲਈ ਆ, ਇੱਥੇ ਬੀਬੀਆਂ ਨਹੀਂ ਬੈਠਣਾ। ਤੇ ਆਪਾਂ ਦੋ ਮਿੰਟ ਲਈ ਨਾਰੇ ਲਾਉਣੇ ਨੇ ਤੇ ਬਹਿ ਕੇ ਲਾਉਣੇ ਨੇ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਰਿਹਾ ਕਰੋ, ਜਬਰ ਜ਼ੁਲਮ ਬੰਦ ਕਰੋ, ਅੰਨੀ ਸਰਕਾਰ ਹਾਏ ਹਾਏ, ਬੋਲੀ ਸਰਕਾਰ ਹਾਏ ਹਾਏ। ਧੰਨਵਾਦ। ਇੱਕ ਬੇਨਤੀ, ਸਟੇਜ ਤੇ, ਵੱਡੀ ਸਟੇਜ ਤੇ ਗਿਆਰਾਂ ਮੈਂਬਰੀ ਕਮੇਟੀ ਬੈਠੂਗੀ, ਜਿਹੜੇ ਨਾਲ ਆਏ ਨੇ ਉਹ ਸਟੇਜ ਤੇ ਹੋ ਸਕਦੇ ਨੇ। ਬਾਰ-ਬਾਰ ਅਸੀਂ ਬੇਨਤੀ ਕਰਦੇ ਵੀ ਚੰਗੇ ਨਹੀਂ ਲੱਗਦੇ, ਸਿਰਫ ਸਾਡੇ ਮੁੱਖ ਬੁਲਾਰੇ, ਬਾਕੀ ਆ ਸਟੇਜ ਤੇ ਹੋ ਜਾਣ। ਹੋਰ ਵੱਡੇ ਬੁਲਾਰੇ ਸਾਡੇ ਕੋਲੇ ਆ ਰਹੇ ਨੇ ਤੇ ਮੈਂ ਬਸ ਸਾਡੇ ਕੋਲੇ ਦੋ ਤਿੰਨ ਬੁਲਾਰੇ ਨੇ ਜਿਹੜੇ ਅਸੀਂ ਬੁਲਾਉਣੇ ਨੇ। ਤੇ ਬੇਨਤੀ ਫੇਰ ਉਹੀ, ਬਾਰ-ਬਾਰ ਇਹ ਕਹਿੰਦਾ ਮੈਂ ਚੰਗਾ ਹੀ ਨਹੀਂ ਲੱਗਦਾ ਯਾਰ ਬਾਈ। ਆਪਾਂ ਬਹਿੰਦੇ ਕਿਉਂ ਨਹੀਂ ਵੀਰੇ, ਬੈਠਦੇ ਕਿਉਂ ਨਹੀਂ? ਕਾਰਨ ਕੀ ਹੈ? ਇਸ ਪਾਸੇ ਆ ਜਾਓ। ਉਹ ਵੀਰੇ ਬਹਿ ਜਾਓ ਯਾਰ, ਬੈਠੋ ਮੇਰੇ ਵੀਰ, ਬੈਠੋ ਬਾਈ ਜੀ, ਬਹਿ ਜਾਓ, ਹੱਥ ਜੋੜੇ ਬਹਿ ਜਾਓ ਯਾਰ, ਬਹਿ ਜਾਓ। ਆਪਾਂ ਇਹ ਦਿਖਾਉਣਾ ਹੈ ਯਾਰ ਇੱਥੇ ਭਾਨੇ ਦੇ ਹੱਕ ਇਸ ਲਈ ਆਏ, ਆਪਾਂ ਖੜ ਕੇ ਆਪਾਂ ਸਾਰਾ ਪ੍ਰਦਰਸ਼ਨ ਕਰਾਂਗੇ। ਬਾਈ ਜੀ ਧੱਕੇ ਨਾਲ ਅੰਦਰ ਕਿਉਂ ਆ ਰਹੇ ਹੋ? ਆਹ ਦੇਖੋ, ਹੱਥ ਜੋੜੇ ਵੀਰੇ, ਇਹ ਕੋਈ ਆਪਾਂ ਯਾਰ ਖੁਦ ਨੂੰ ਦਿਖਾਉਣ ਆਏ ਆ ਯਾਰ, ਆਏ ਆਪਾਂ ਭਾਨੇ ਦੇ ਹੱਕ 'ਚ ਧੱਕੇ ਨਾਲ ਬਾਰ-ਬਾਰ ਨੂੰ ਆ ਕੇ ਕਹਿੰਦੇ ਨੇ ਧੱਕੇ ਨਾਲ ਕਿਉਂ ਆ ਰਹੇ ਨੇ? ਇੱਥੋਂ ਖਾਲੀ ਕਰੋ ਵੀਰੇ ਰਸਤਾ। ਹੈਲੋ ਛੋਟੇ ਵੀਰੇ, ਵੱਡੇ ਵੀਰੇ, ਖਾਲੀ ਕਰੋ ਬਾਈ, ਧੱਕਾ ਨਾ ਕਰੋ ਵੀਰੇ, ਬੇਨਤੀ ਹੈ ਯਾਰ। ਇਹ ਇਹ ਆਪਾਂ ਆਹ ਚੀਜ਼ ਦਿਖਾਵਾਂਗੇ ਵੀ ਅਸੀਂ ਏਦਾਂ ਗਏ ਸੀ ਤੋੜ ਦਿੰਦੇ। ਪੂਰੇ ਪੰਜਾਬ ਤੋਂ ਚੱਲ ਕੇ ਆਏ ਹੋ ਤੁਸੀਂ, ਜਿੱਥੋਂ ਵੀ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਡੇ ਕੋਲੇ ਬਲਦੇਵ ਸਿੰਘ ਸਿਰਸਾ ਵੀ ਪਹੁੰਚੇ ਨੇ, ਕਿਸਾਨ ਆਗੂ ਨੇ। ਤੇ ਹੁਣ ਜਿਹਨਾਂ ਨੂੰ ਮੈਂ ਬੁਲਾ ਰਿਹਾ, ਹਰਜਿੰਦਰ ਸਿੰਘ ਜੌਲਾ ਜੰਡਿਆਲਾ, ਗੁਰਸੇਵਕ ਸਿੰਘ ਜਲੰਧਰ, ਇਕਬਾਲ ਸਿੰਘ ਅਮਨਗੜ੍ਹ, ਇਹ ਬੁਲਾਰੇ ਸਟੇਜ ਤੇ ਆ ਜਾਣ ਅਤੇ ਸਟੇਜ ਤੋਂ ਬੋਲਣ ਤੋਂ ਬਾਅਦ ਆਪਣੇ ਆਪ ਹੀ ਥੱਲੇ ਹੋ ਜਾਇਆ ਕਰੋ। ਇੰਨੀ ਕੁ ਬੇਨਤੀ ਹੈ, ਜਿਹੜਾ ਬੁਲਾਰਾ ਜਿਹਦਾ ਮੈਂ ਨਾਮ ਲਿਆ ਉਹ ਸਟੇਜ ਤੇ ਆ ਜਾਇਆ ਕਰੋ, ਬੋਲ ਕੇ ਖੁਦ ਖੁਦ ਥੱਲੇ ਹੋ ਜਾਇਆ ਕਰੋ। ਵੀਰੇ ਹਜੇ ਵੀ ਨਹੀਂ ਆਪਾਂ ਬੈਠੇ ਯਾਰ, ਕਿੰਨੀ ਵਾਰੀ ਮੈਂ ਬੇਨਤੀ ਕਰਤੀ ਆ। ਬਾਈ ਜੀ ਆਹ ਪਰੇ ਹੋਵੋ ਬਾਈ ਜੀ, ਅਸੀਂ ਫਿਰ ਸਟੇਜ ਰੋਕ ਦੇਵਾਂਗੇ, ਅਸੀਂ ਸਟੇਜ ਬੰਦ ਕਰ ਦੇਵਾਂਗੇ ਯਾਰ ਜੇ ਆਹ ਆਹ ਕੰਮ ਕਰਨਾ ਯਾਰ। ਇੱਕ ਮੀਡੀਆ ਵਾਲੇ ਵੀਰ ਇੱਧਰ ਵੀ ਕੋਈ ਨਹੀਂ ਆਊਗਾ, ਸਾਰੇ ਇੱਧਰ ਦੀ ਆਉਣ। ਬਾਈ ਜੀ ਅਸੀਂ ਸਟੇਜ ਬੰਦ ਕਰ ਦੇਵਾਂਗੇ, ਧੱਕਾ ਨਾ ਕਰੋ ਯਾਰ ਕਿਰਪਾ ਕਰਕੇ। ਆ ਵੀਰੇ ਉੱਧਰ ਦੀ ਆਓ ਵੀਰੇ। ਅਰਜਿੰਦਰ ਸਿੰਘ ਸਿਰਫ ਤੇ ਸਿਰਫ ਦੋ ਮਿੰਟ ਦੇ ਲਈ ਅਰਜਿੰਦਰ ਸਿੰਘ, ਇਸ ਤੋਂ ਬਾਅਦ ਅਗਲੀ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆਂਗੇ ਕੋਟਦੁੰਦਾ ਪਹੁੰਚਣ ਤੇ ਭਾਨੇ ਬਾਈ ਦੇ ਸਿੱਧੂ ਦੇ ਹੱਕ ਦੇ ਵਿੱਚ। ਤੇ ਬਾਈ ਆਪਾਂ ਹੁਣ ਇਹ ਕਹਿਣਾ ਚਾਹੁੰਦੇ ਆਂਗੇ, ਦੇਖੋ ਸਰਕਾਰਾਂ ਨੇ ਸ਼ਰੇਆਮ ਧੱਕਾ ਕਰ ਰਹੇ ਨੇ ਆਪਣੇ ਨਾਲ, ਹਨਾ। ਪਹਿਲਾਂ ਦੇਖੋ ਬਾਈ ਦੇ ਉੱਪਰ ਦਸ ਹਜ਼ਾਰ ਦਾ ਝੂਠਾ ਕੇਸ ਪਾਤਾ ਤੇ ਉਸ ਤੋਂ ਬਾਅਦ ਜ਼ਮਾਨਤ ਹੋਈ ਤੇ ਇਸ ਤੋਂ ਬਾਅਦ ਨਾਲ ਦੀ ਨਾਲ ਚੈਨ ਸਨੈਚਿੰਗ ਦਾ ਪਰਚਾ ਪਾਤਾ। ਤੇ ਆਪਾਂ ਕਹਿਣਾ ਚਾਹੁੰਦੇ ਹਾਂ, ਦੇਖੋ ਵੀ ਜ਼ਮਾਨਤ ਪੁਲਿਸ ਦੀ ਹਾਲੇ ਹਿਰਾਸਤ ਦੇ ਵਿੱਚ ਹੀ ਹੈ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਬੰਦਾ ਚੈਨ ਚੋਰੀ ਕਿਵੇਂ ਕਰ ਸਕਦਾ ਹੈਗਾ? ਠੀਕ ਹੈ। ਇਹ
ਬਾਈ ਜੀ ਆ ਬੀਬੀਆਂ ਦੀ ਸਟੇਜ ਆ ਜੀ, ਆ ਬੀਬੀਆਂ ਲਈ ਜਗ੍ਹਾ ਜੀ, ਮਾਫ ਕਰੋ, ਆ ਜਾਓ।
ਇਹ ਬਾਈ ਸ਼ਰੇਆਮ ਧੱਕਾ ਹੋ ਰਿਹਾ ਹੈ। ਅੱਜ ਬਾਈ ਭਾਨਾ ਸਿੱਧੂ ਨੂੰ ਚੱਕਿਆ ਕਰੋ, ਕੱਲ ਨੂੰ ਤੁਹਾਡੇ ਵਿੱਚੋਂ ਕੋਈ ਵੀ ਹੋ ਸਕਦਾ ਹੈ, ਆਪਣੇ ਚੋਂ ਕੋਈ ਵੀ ਹੋ ਸਕਦਾ ਹੈ। ਜਿਹੜਾ ਇੱਥੇ ਪਹੁੰਚਿਆ ਕੱਲਾ ਕੱਲਾ ਬਾਈ ਭਾਨਾ ਸਿੱਧੂ ਹੈਗਾ, ਠੀਕ ਹੈ। ਤੁਸੀਂ ਹੱਕਾਂ ਦੇ ਨਾਲ ਖੜੇ ਹੋਵੇ, ਠੀਕ ਹੈ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਜੇ ਅੱਗੇ ਤੋਂ ਵੀ ਵੀਰ ਜਿਹੜੇ ਸਾਡੇ ਵੀਰ ਨੇ, ਜਿਹੜੇ ਵੀ ਸਾਡੀ ਜਥੇਬੰਦੀ ਹੈ, ਜੋ ਕੋਈ ਵੀ ਐਲਾਨ ਕਰੂਗੀ, ਤੁਸੀਂ ਇਹਨਾਂ ਨਾਲ ਹੱਕ ਸੱਚ ਦੇ ਨਾਲ ਖੜਨਾ ਹੈਗਾ ਤੁਸੀਂ। ਬਸ ਇੰਨਾ ਚ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ ਬਾਈ। Thank you so much ਬਾਈ।
ਮਰਦਾਂ ਵਾਲੀ ਗੱਲ ਹਮੇਸ਼ਾ ਮਰਦ ਹੀ ਕਰਦੇ ਨੇ। ਮੇਰੇ ਸੱਜੇ ਹੱਥ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਬੈਠੇ ਨੇ ਤੇ ਮੈਂ ਕਿਹਾ ਭਾਈ ਸਾਹਿਬ ਕਦੋਂ ਬੋਲਣਾ? ਕਹਿੰਦੇ ਯਾਰ ਜਦੋਂ ਮਰਜ਼ੀ ਬੁਲਾ ਦਿਓ, ਕੋਈ ਲੀਡਰੀ ਵਾਲੀ ਸਟੇਜ ਥੋੜਾ ਵੀ ਮੈਂ ਜ਼ਰੂਰੀ ਬੋਲਣਾ। ਤੇ ਤੁਸੀਂ ਯਾਰ ਧੱਕੇ ਨਾਲ ਹੀ ਅੰਦਰ ਆ ਰਹੇ ਹੋ। ਕਿੱਡੀ ਉਹਨਾਂ ਨੇ ਖੂਬਸੂਰਤ ਗੱਲ ਕੀਤੀ, ਕਹਿੰਦੇ ਆਏ ਤਾਂ ਆਪਾਂ ਭਾਨੇ ਲਈ ਆ, ਭਾਨੇ ਨੂੰ ਰਿਹਾ ਕਰਾਉਣਾ, ਤੇ ਨਾ ਖੜੇ ਹੋ ਤੁਸੀਂ ਬਹਿੰਦੇ ਨਹੀਂ, ਇਧਰੋਂ ਧੱਕੇ ਨਾਲ ਤੁਸੀਂ ਸਾਡੇ ਸਟੇਜ ਤੇ ਆ ਰਹੇ ਹੋ। ਇਹ ਯਾਰ ਇਹ ਕੋਈ ਮਨੁੱਖੀ ਵਰਤਾਰਾ ਹੈ? ਵਾਹਿਗੁਰੂ ਜੀ ਬੇਨਤੀ ਹੈ ਜੀ, ਟਰੈਕਟਰਾਂ ਤੇ ਜਿਹੜੇ ਡੈਕ ਬੰਦ ਕਰ ਲਓ ਬਾਈ ਬਣ ਕੇ ਜੀ। ਅੱਛਾ ਫਿਰ ਹੁਣ ਰਫਤਾਰ ਨੂੰ ਲਿਆਈਏ ਦੋ ਮਿੰਟ, ਜੇ ਤੱਤਰ ਤੱਕ ਉਹ ਸੁਣਨਾ ਹੈ, ਰਫਤਾਰ ਨੂੰ ਬੁਲਾ ਲਈਏ ਦੋ ਮਿੰਟ।
ਮੈਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਾਂ, ਕਾਫੀ ਨਾ ਜਿਹੜੇ ਕੁਝ ਬੰਦੇ ਸਟੇਜ ਵਾਲੇ ਪਾਸੇ ਆ ਜਾਂਦੇ ਆ, ਉਹ ਜਦੋਂ ਜਦ ਕਰਦੇ ਵੀ ਸਟੇਜ ਤੇ ਜਾਣਾ, ਦੇਖੋ, ਸਟੇਜ ਵਾਲੀ ਜਿਹੜੀ ਗੱਲ ਕਰ ਲਈਏ ਆਪਾਂ ਆਪਾਂ ਇਹ ਰੱਖਿਆ ਗਾ ਵੀ ਕਿਸੇ ਜਥੇ ਦਾ ਨੁਮਾਇੰਦਾ, ਕਿਸੇ ਸੰਸਥਾ ਦਾ ਕੋਈ ਮੈਂਬਰ, ਕੋਈ ਜ਼ਿੰਮੇਵਾਰ, ਪਰ ਤੁਸੀਂ ਸਾਰੇ ਹੀ ਇੱਕ ਬਰਾਬਰ ਹੋ। ਪਰ ਮਜਬੂਰੀ ਇਹ ਆ ਵੀ ਆਪਾਂ ਜਿਹੜੇ ਮੇਨ ਬੁਲਾਰਿਆਂ ਨੂੰ ਬੁਲਾਉਣਾ ਹੁੰਦਾ, ਉਹ ਵੀ ਤੁਹਾਡੇ ਵਰਗੇ ਨੇ, ਪਰ ਉਹ ਤੁਹਾਡੇ ਲੀਡਰ ਵੀ ਨੇ, ਤੁਹਾਡੇ ਭੇਜੇ ਹੋਏ ਨੇ। ਉਹ ਤਾਂ ਉੱਥੇ ਬੈਠੇ, ਕੋਈ ਪ੍ਰਧਾਨ ਹੈ, ਕੋਈ ਜਥੇਦਾਰ ਹੈ, ਕੋਈ ਕੁਛ ਹੈ, ਤੁਹਾਡੇ ਬਣਾਏ ਹੋਇਆ। ਪਲੀਜ਼ ਕਿਰਪਾ ਕਰਕੇ ਆਪਾਂ ਇਹਨਾਂ ਸ਼ਾਂਤੀ ਨੂੰ ਬਣਾ ਕੇ ਰੱਖੀਏ, ਇੱਥੇ ਆ ਕੇ ਧੱਕਾ ਨਾ ਆਪਾਂ ਕਰੀਏ। ਤੁਸੀਂ ਸਾਡੇ ਭਰਾ ਹੋ, ਤੁਹਾਨੂੰ ਅਸੀਂ ਚੰਗਾ ਮਾੜਾ ਕੀ ਕਹਿ ਸਕਦੇ ਆ? ਆਪਾਂ ਇੱਕ ਇਨਸਾਫ ਖਾਤਰ ਖੜੇ ਆ।
ਬਾਈ ਜੀ, ਫੇਰ ਮੈਨੂੰ ਫੋਨ ਆਇਆ ਵੀ ਪਿੱਛੇ ਆਵਾਜ਼ ਨਹੀਂ ਆ ਰਹੀ, ਦੱਸ ਦਿਓ ਆਵਾਜ਼ ਸਾਰੀ ਸਹੀ ਆ ਰਹੀ ਹੈ ਜੀ? ਹਾਂ, ਫਿਰ ਲਿਆਈਏ ਰਫਤਾਰ ਨੂੰ, ਬੁਲਾ ਲਈਏ। ਆ ਜਾ ਭਾਈ ਰਫਤਾਰ, ਆ ਜਾ, ਆ ਜਾ। ਆਕਾਸ਼, ਆਕਾਸ਼ ਕੋਲੇ ਚਾਬੀ ਹੈ ਲੱਖੇ ਬਾਈ ਸਰਾਣੇ ਵਾਲੀ ਗੱਡੀ, ਆਕਾਸ਼ ਜਾ ਵੜੇ। ਆ ਜਾ ਰਫਤਾਰ, ਆ ਜਾ। ਭਾਨਾ ਸਿੱਧੂ ਰਿਹਾ ਕਰੋ, ਜ਼ਬਰ ਜ਼ੁਲਮ ਬੰਦ ਕਰੋ। ਅਗਲੀ ਗੱਲ ਰਫਤਾਰ ਰਾਏ ਦੋ ਤਿੰਨ ਮਿੰਟ ਦੇ ਲਈ, ਦੁਬਾਰਾ ਫੇਰ ਇਹਨੂੰ ਬੁਲਾ ਲਵਾਂਗੇ। ਪਹਿਲਾਂ ਇਹਦੀ ਗੱਲ ਰਫਤਾਰ ਰਾਏ।
ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਹੁੰ ਲੱਗੇ ਧਰਮ ਨਾਲ ਦੇਖ ਕੇ ਰੂਹ ਖੁਸ਼ ਹੋ ਗਈ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰੇ ਭਰਾ ਇੱਥੇ ਵੀਡੀਓ ਬਣਾਉਂਦੇ ਆ, ਫੇਸਬੁੱਕ ਦੇ ਉੱਤੇ ਤਿੰਨ ਚਾਰ ਕਤੀੜਾਂ ਬੋਲਦੀਆਂ ਸੀ ਵੀ ਭਾਨੇ ਦੇ ਪਿੱਛੇ ਕਿਹਨੇ ਆਉਣਾ, ਉਹਨਾਂ ਨੂੰ ਆ ਮਾੜਾ ਜਿਹਾ ਇਕੱਠ ਦਿਖਾ ਦਿਓ। ਜਿਹੜੇ ਕਹਿੰਦੇ ਸੀ ਭਾਨੇ ਨੇ ਕੀ ਖੱਟਿਆ, ਉਹਨਾਂ ਨੂੰ ਦਿਖਾ ਦਿਓ ਵੀ ਆਹ ਖੱਟਿਆ ਭਾਨੇ ਨੇ। ਅੱਜ ਕੱਲ੍ਹ ਲੀਡਰ ਆ, ਉਹਨਾਂ ਦਾ ਕਿਸੇ ਨੂੰ ਨਾਂ ਨਹੀਂ ਯਾਦ। ਜਿਹੜੇ ਬੰਦੇ ਨੂੰ ਪਿੰਡ ਦੇ ਵਿੱਚ ਕੁੱਤੀ ਨਹੀਂ ਪੁੱਛਦੀ, ਉਹ ਵੀ ਭਾਨੇ ਦੇ ਉੱਪਰ ਇਲਜ਼ਾਮ ਲਾਉਂਦਾ ਸੀ, ਉਹ ਵੀ ਭਾਨੇ ਨੂੰ ਕਹਿੰਦਾ ਸੀ ਵੀ ਭਾਨੇ ਨੇ ਕੀ ਕੀਤਾ। ਮੈਂ ਦੱਸਦਾ ਭਾਨੇ ਨੇ ਹੁਣ ਤੱਕ ਕੀ ਕੀਤਾ। ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾਇਆ ਜਿਹੜਾ ਉਸ ਏਜੰਟ ਕੁੜੀ ਨੇ, ਕਹਿੰਦੀ ਦਸ ਹਜ਼ਾਰ ਰੁਪਈਆ ਭਾਨੇ ਨੇ ਮੈਥੋਂ ਮੰਗਿਆ। ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਦਸ ਦਸ ਲੱਖ ਰੁਪਈਆ ਕਮਾਉਂਦਾ ਹੋਵੇ, ਨੌ ਦਸ ਕਿੱਲੇ ਜਿਹਦੇ ਕੋਲ ਜ਼ਮੀਨ ਦੇ ਹੋਣ, ਜਿਹਦਾ ਇੰਨਾ ਵੱਡਾ ਕਿਰਦਾਰ ਹੋਵੇ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਤੁਹਾਨੂੰ ਲੱਗਦਾ ਉਹ ਕਿਸੇ ਤੋਂ ਦਸ ਹਜ਼ਾਰ ਰੁਪਈਆ ਮੰਗੂਗਾ?
ਉਸ ਕੁੜੀ ਨੇ ਇਲਜ਼ਾਮ ਲਾਇਆ, ਕਹਿੰਦੀ ਦਸ ਹਜ਼ਾਰ ਰੁਪਈਆ ਮੰਗਿਆ। ਉਸ ਵਕਤ ਅਸੀਂ ਥਾਣੇ ਦੇ ਮੂਹਰੇ ਗਏ, ਜਾ ਕੇ ਮੈਂ ਉੱਥੇ ਥਾਣੇ ਦੇ ਮੂਹਰੇ ਖੜ ਕੇ ਇੱਕ ਗੱਲ ਆਖੀ।
ਬਾਈ ਲੱਖਾ ਸਿੰਘ ਸਿਧਾਣਾ ਪਹੁੰਚ ਚੁੱਕਿਆ ਹੈ। ਬਾਈ ਦੇ ਨਾਲ ਸੰਗਤ ਬਹੁਤ ਜ਼ਿਆਦੀ ਹੈ, ਕਿਰਪਾ ਕਰਕੇ ਸਿਰਫ ਸਾਡੇ ਦੋ ਜਣੇ ਆਉਣ। ਲੱਖਾ ਸਿਧਾਣਾ ਜਿੰਦਾਬਾਦ। ਬਾਈ ਦੇ ਨਾਲ ਸੰਗਤ ਬਹੁਤ ਜ਼ਿਆਦਾ, ਦੋ ਜਾਂ ਤਿੰਨ ਜਣੇ ਹੋਣ ਤੇ ਬਹਿ ਜਾਓ। ਹੁਣ ਸਾਰੇ ਪਹੁੰਚ ਗਏ। ਉਹ ਦੇਖੋ ਬਾਈ ਜਥੇਬੰਦੀਆਂ ਵਾਲੇ ਆ ਗਏ। ਰਫਤਾਰ ਚਲੋ ਬਾਈ, ਇਸ ਪਾਸੇ ਨਾ ਵੀਰੇ, ਇਹ ਬੀਬੀਆਂ ਲਈ ਹੈ।
ਹੈਲੋ ਮੇਰਾ ਵੀਰ, ਸਾਰੇ ਜਾਣੇ ਇੱਕ ਵਾਰ ਬੈਠ ਜਾਓ, ਆਪਾਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਏ ਆ। ਠੀਕ ਹੈ, ਮੇਰਾ ਵੀਰ ਬਣ ਕੇ ਬਹਿ ਕੇ ਦੋ ਚਾਰ ਗੱਲਾਂ ਸੁਣ ਲਓ। ਲੱਖਾ ਸਿਧਾਣਾ ਬਾਈ ਵੀ ਪਹੁੰਚ ਚੁੱਕੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਮੇਰਾ ਵੀਰ ਬਣ ਕੇ ਰੌਲਾ ਨਾ ਪਾਓ। ਮੈਂ ਤੁਹਾਡੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਉਸ ਏਜੰਟ ਕੁੜੀ ਨੇ ਦਸ ਹਜ਼ਾਰ ਰੁਪਏ ਦਾ ਜਿਹੜਾ ਇਲਜ਼ਾਮ ਆ ਭਾਨੇ ਸਿੱਧੂ ਦੇ ਉੱਪਰ ਲਾਇਆ ਕਿ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਈਆ ਮੰਗਿਆ। ਜਦੋਂ ਸਾਨੂੰ ਪਤਾ ਲੱਗਿਆ ਵੀ ਪੁਲਿਸ ਭਾਨੇ ਨੂੰ ਚੱਕ ਕੇ ਲੈ ਗਈ, ਅਸੀਂ ਉਸੇ ਵਕਤ ਥਾਣੇ ਗਏ ਤੇ ਮੈਂ ਥਾਣੇ ਦੇ ਮੂਹਰੇ ਖੜ ਕੇ ਇੱਕ ਗੱਲ ਆਖੀ ਸੀ, ਮੈਂ ਕਿਹਾ ਤੁਸੀਂ ਸਾਬਤ ਕਰ ਦਿਓ, ਤੁਸੀਂ ਸਾਬਤ ਕਰ ਦਿਓ ਵੀ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਈਆ ਮੰਗਿਆ, ਅਸੀਂ ਗਰਦਨ ਵਢਾ ਦਾਂਗੇ। ਕਿਉਂਕਿ ਸਾਨੂੰ ਪਤਾ, ਸਾਨੂੰ ਮਾਣ ਹੈ ਆਪਣੇ ਭਰਾ ਦੇ ਉੱਤੇ ਕਿ ਭਾਨਾ ਸਿੱਧੂ ਇਹੋ ਜਿਹਾ ਕੰਮ ਕਦੇ ਨਹੀਂ ਕਰੂਗਾ ਜਿਹਦੇ ਕਰਕੇ ਉਹਦੇ ਪਰਿਵਾਰ ਦਾ, ਉਹਦੇ ਪਿੰਡ ਦਾ, ਉਹਦੇ ਭਰਾਵਾਂ ਦਾ ਨਾਂ ਖਰਾਬ ਹੋਵੇ। ਇੰਨੀ ਗੱਲ ਦੀ ਗਾਰੰਟੀ ਅਸੀਂ ਚੱਕਦੇ ਹਾਂ।